ਆਪ ਨਹੀਂ ਬਣਦਾ, ਆਪਣੇ Guru ਨੂੰ ਬਣਾ ਲੈਂਦਾ ਰੱਬ ਹੌਲੀ ਹੌਲੀ ਕਿਸੇ ਤਰੀਕੇ ਨਾਲ, ਜਿਵੇਂ ਕਈ ਸੰਤ ਬਣਾ ਰਹੇ ਨੇ, Nanak ਸਰੀਏ ਬਣਾ ਰਹੇ ਨੇ। ਪਹਿਲਾਂ ਤਾਂ Nanak ਨੂੰ ਕਹਿਤਾ, ਉਹਦੇ ਦਰਸ਼ਨ ਹੋਏ, ਹੁਣ Nanak ਦਾ ਹੀ ਉਹ ਉਹਦੀ ਬਣਾਉਣ ਲੱਗ ਵੀ ਉਹ ਵੀ ਨਾਨਕੇ ਸੀ, Nanak ਸਰ ਨੌਵੇਂ ਰੱਖ ਲਿਆ। Nanak ਸਰ ਦਾ ਮਤਲਬ ਹੁੰਦਾ ਵੀ Nanak ਨੂੰ ਜਿੱਤ ਲਿਆ ਉਹਨੇ, Nanak ਨੂੰ ਸਰ ਕਰਨ ਵਾਲਾ। ਜੇ ਅਸੀਂ ਇਹ ਕਹਿ ਦਈਏ Nanak ਸਰ ਉਹ ਹੈ ਜਿਹਨੇ Nanak ਜਿੱਤ ਲਿਆ, ਤੁਹਾਡੇ ਕੋਲ ਕੀ ਸਬੂਤ ਹੈ ਵੀ Nanak ਸਰ ਦਾ ਅਰਥ ਇਹ ਨਹੀਂ? ਮੈਂ ਕਰ ਦਿੰਦਾ ਅਰਥ Nanak ਸਰ ਦਾ, ਜਿਹਨੇ Nanak ਜਿੱਤ ਲਿਆ ਉਹ Nanak ਸਰ ਹੈ। ਪਰ ਇਹ ਵੀ ਠੀਕ ਆ, ਉਹ ਉੱਥੇ ਜਾਂਦੇ ਨਹੀਂ, Nanak ਸਰ ਨੂੰ ਕਰਦੇ ਨੇ, Nanak ਦੀ ਬਰਸੀ ਮਨਾਉਂਦੇ ਨਹੀਂ, ਉਹਦੀ ਮਨਾਉਂਦੇ ਨੇ। ਉਹ ਤਾਂ Nanak ਸਰੀਏ ਨੇ, Nanak ਤੋਂ ਉੱਤੇ ਨੇ, Nanak ਦੀ ਵਿਚਾਰਧਾਰਾ ਨੂੰ ਮਲੀਆਮੇਟ ਕਰਨ ਵਾਲੇ ਨੇ। ਫਿਰ ਇਹ Nanak ਸਰ ਹੋਊਗਾ ਜੇ ਉਹਦੀ ਵਿਚਾਰਧਾਰਾ ਨੂੰ ਜਿੱਤ ਲੈਣਗੇ। ਤਾਂ ਹੀ ਤਾਂ ਮੂਰਤੀ ਬਣਾਈ ਸੀ ਉਹਨਾਂ ਨੇ। ਜੇ ਮੂਰਤੀ ਉਹ ਰਹਿ ਜਾਂਦੀ ਨਾ Guru Gobind Singh ਦੀ ਬਣਾਈ ਹੋਈ ਕੋ ਸੀਮਿੰਟ ਦੀ, ਪਰ Nanak ਸਰ ਹੋ ਗਿਆ ਸੀ। ਫਿਰ ਫਿਰ Nanak ਸਰ ਹੋ ਗਿਆ ਸੀ। Nanak ਦੀ ਵਿਚਾਰਧਾਰਾ Nanak ਦੀ ਹੈ, ਇਹ ਨੌ Nanak ਦਾ ਚੱਲਦਾ, ਸਾਰੇ ਹੀ Nanak ਨੇ, ਅੰਗਦ ਵੀ Nanak ਹੈ, ਸਾਰੇ Nanak ਨੇ। ਅਸੀਂ ਨਹੀਂ ਅੱਡ ਅੱਡ ਸਰੀਰ ਕਰਕੇ ਜਿਹੜੇ ਨੌ ਤੇ ਖਤਮ ਹੋ ਗਏ, ਸਾਡੇ ਵਾਸਤੇ ਇੱਕ ਰਹਿ ਗਿਆ Nanak ਹੁਣ, ਕਿ Gurbani 'ਚ ਇੱਕ ਪ੍ਰਮਾਣ ਕੀਤਾ, ਦਰਗਾਹ ਦੇ ਵਿੱਚ ਇੱਕੋ ਪ੍ਰਮਾਣ ਹੋਇਆ, ਪਰਮੇਸ਼ਰ ਨੇ ਇੱਕ ਨੂੰ ਮਾਨਤਾ ਦਿੱਤੀ ਹੋਈ ਹੈ ਜੋਤ ਦੇ ਲੈਵਲ ਤੇ। ਜਾਤ ਨੂੰ ਕੋਈ ਜਾਤ ਤਾਂ ਕਹਾਂ ਜਾਂਦੀ ਹੋਈ ਨਹੀਂ ਹੈ, ਪਛਾਣ ਤਾਂ ਜੋਤ ਦੀ ਹੈ, ਅੱਗੇ ਜਾਤ ਨਾ ਹੈ। ਜਾਤ ਤਾਂ ਮਨਮੁਖਾਂ ਦੀ ਹੋਊਗੀ,
ਜਾਣੋ ਜੋਤ
ਗੁਰਮੁਖਾਂ ਦੀ ਜਾਤ ਨਹੀਂ ਹੁੰਦੀ। Gurbani ਜਾਤ ਰੱਖੀ ਹੋਈ ਤਾਂ ਹੀ, Gurbani 'ਚ ਬੇਦੀ ਸੋਢੀ ਦਾ ਫਰਕ ਰੱਖਿਆ ਹੀ ਨਹੀਂ ਤਾਂ ਹੀ। ਉਹ ਬੇਦੀ ਹੁਣ ਵੀ ਬਣੇ ਫਿਰਦੇ ਨੇ, ਉਹ ਮਨਮੁਖ ਨੇ ਜਿਹੜੇ ਬੇਦੀ ਬਣੇ ਫਿਰਦੇ ਨੇ। Nanak ਬੇਦੀ ਨਹੀਂ ਹੈ, Nanak ਬੇਦੀ ਨਹੀਂ ਸੀ, ਸਰੀਰ ਕਰਕੇ Nanak ਬੇਦੀ ਹੋਊਗਾ, ਸਰੀਰ ਕਰਕੇ ਵੀ ਹੈ ਨਹੀਂ ਸੀ, ਮਹਿਤਾ ਸੀ ਉਹ, ਬੇਦੀ ਨਹੀਂ ਸੀ। ਜੇ Nanak ਬੇਦੀ ਹੈ ਤਾਂ Dasam Granth ਕਰਕੇ ਬੇਦੀ ਹੈ Nanak, ਵਰਨਾ Nanak ਬੇਦੀ ਕਿਤੋਂ ਸਾਬਤ ਨਹੀਂ ਹੁੰਦਾ। ਕਾਲੂ ਮਹਿਤਾ ਹੈ, ਕਾਗਜ਼ਾਂ 'ਚ ਮਹਿਤਾ ਹੈ, ਸਰਕਾਰੀ ਰਿਕਾਰਡ 'ਚ ਮਹਿਤਾ ਹੈ, ਇਤਿਹਾਸ 'ਚ ਮਹਿਤਾ ਹੈ, ਬੇਦੀ ਕਿਵੇਂ ਹੋ ਗਿਆ? ਉਹ ਤਾਂ ਦਸਮ ਪਾਤਸ਼ਾਹ ਨੇ ਕਿਹਾ ਜਿਹਨਾਂ ਵੇਦ ਪੜ੍ਹਿਓ ਸੋ ਬੇਦੀ ਕਹਾਏ।
ਸਭੇ
ਅੱਜ ਜਿਹੜੇ Dasam Granth ਨੂੰ ਨਹੀਂ ਮੰਨਦੇ, ਕੀ ਇਹ ਮੰਨ ਲੈਣਗੇ Nanak ਬੇਦੀ ਨਹੀਂ ਹੈ?
ਕਹਿਣ ਵੀ Nanak ਬੇਦੀ ਨਹੀਂ ਹੈ, Nanak ਦਾ ਪਿਓ ਕਾਲੂ ਸੀ, ਇਹ ਵੀ ਕਹਿ ਦੇਣ ਨਾਲ ਫਿਰ ਫਿਰ ਦੇਖ ਉਹਨਾਂ ਨਾਲ ਕੀ ਬਣਦੀ ਹੈ। ਇਹ ਕਹਿਣ ਨਾਲ ਜੋੜਨ ਹੁਣ ਉਹ ਵੀ Nanak ਕਾਲੂ ਦਾ
ਮੁੰਡਾ।
ਪੁੱਤਰ ਹੋਣ ਕਰਕੇ ਮੈਂ ਤਾਂ ਇਹ ਗਲਤ ਲਿਖਿਆ ਹੈ ਬੇਦੀ ਹੈ ਕਿ Dasam Granth ਲਿਖਿਆ ਨਾ ਬੇਦੀ। ਜੇ Dasam Granth ਗਲਤ ਹੈ ਤਾਂ ਇਹ ਗੱਲ ਵੀ ਗਲਤ ਹੈ। ਜੇ ਇਹ ਗੱਲ ਗਲਤ ਹੈ ਉਹ ਐਲਾਨ ਕਰਨ, ਫਿਰ ਦੇਖ ਉਹਨਾਂ ਨਾਲ ਕੀ ਬਣਦੀ ਹੈ। ਉਹ ਕੀ ਜਾਣਨ ਮੂਰਖ ਵੀ ਅਸੀਂ ਕੀ ਕਹਿ ਰਹੇ ਹਾਂ, ਉਹ ਕੀ ਜਾਣਨ ਵੀ ਕੀ ਕਹਿ ਰਹੇ ਹਾਂ। ਇਹ ਗੱਲ ਕਿੱਥੇ ਜਾ ਕੇ ਕਿੱਥੇ ਨਿਕਲੂ, ਕਿੱਥੇ ਦਾ ਪਾਣੀ ਕਿੱਥੇ ਜਾ ਕੇ ਨਿਕਲਿਆ ਹੁੰਦਾ ਪਹਾੜਾਂ ਦੇ ਵਿੱਚ। ਜੇ ਨਿਕਲਦਾ ਸੋ ਚਸ਼ਮਾ ਕਿੱਥੋਂ ਨਿਕਲਦਾ? ਪਹਾੜੀ ਪੱਥਰ 'ਚ ਪਾਣੀ ਹੁੰਦਾ, ਕਿੱਥੋਂ ਆਉਂਦਾ ਉਹ? ਕਿਤੇ ਦਾ ਕਿਤੇ ਜਾ ਕੇ ਨਿਕਲਦਾ ਹੁੰਦਾ। ਐਸਾ ਹੀ ਕੁਛ ਹੈ ਇਹਦੇ ਵਿੱਚ Gurbani 'ਚ। ਉਹ ਤਾਂ ਹੀ ਪਰਬਤ ਕਿਹਾ ਹੋਇਆ ਇਹਨਾਂ ਨੂੰ, ਗਿਆਨਵਾਨਾਂ ਨੂੰ, ਡਿੱਗੇ ਪਰਬਤ ਭਾਰੇ ਮਾਰੇ ਵਿੱਜਦੇ। ਇਹ ਪਤਾ ਨਹੀਂ ਕਿੱਥੋਂ ਕਿੱਥੇ ਜਾ ਕੇ ਨਿਕਲੇ ਆਉਂਦੀ ਹੈ ਗੱਲ ਜਿਹੜੀ ਗਿਆਨ ਦੀ ਹੁੰਦੀ ਹੈ। ਇਹ ਇੱਕ ਦੂਏ 'ਚ ਝੜ ਫਸੀ ਪਈ ਹੈ ਇਹਦੀ ਸਾਰੀ। ਉਹ ਕਿਹੜੀ ਕਿਹੜੀ ਗੱਲ ਨੂੰ ਰੱਦ ਕਰ ਦੇਣਗੇ ਉਹ? ਉਹ ਆਪ ਨਹੀਂ ਮੰਨ ਸਕਦੇ ਵੀ Nanak ਬੇਦੀ ਨਹੀਂ ਹੈ। ਜੋਗਿੰਦਰ ਸਿੰਘ ਲਿਖ ਦੇਵੇ ਸਪੋਕਸਮੈਨ 'ਚ ਵੀ Nanak ਬੇਦੀ ਨਹੀਂ ਹੈ। ਜੇ ਉਹਨੂੰ ਗਿਆਨ ਨਹੀਂ, ਮੈਂ ਦੱਸ ਦਿੰਦਾ ਵੀ ਆਹ ਹੈਗੀ ਗੱਲ, ਆ ਬਣਦੀ ਹੈ Dasam Granth ਮੁਤਾਬਕ। ਤੈਨੂੰ ਨਹੀਂ ਅਕਲ, ਮੈਂ ਦੱਸ ਦਿੰਦਾ, ਅਕਲ ਲੈ ਲੈ ਮੇਰੇ ਤੋਂ, ਲਿਖ, ਫਿਰ ਦੇਖਦੇ ਨਾ ਕੀ ਬਣਦਾ। Nanak ਨਹੀਂ ਬੇਦੀ ਹੈਗਾ ਫਿਰ, ਜੇ Dasam Granth ਹੈ ਨਹੀਂ, Nanak ਬੇਦੀ ਵੀ ਹੈ ਨਹੀਂ। ਬੇਦੀ ਕਿਉਂ ਹੈ ਇਹ ਗੱਲ ਅਲੱਗ ਹੈ, ਸੋਢੀ ਕੌਣ ਨੇ ਗੱਲ ਅਲੱਗ ਹੈ। ਇਹ ਗੱਲ 'ਚ ਵੀ ਭੇਦ ਬੁੱਝਣ ਵਾਲਾ ਹੈ, ਇਹ ਗੱਲ ਹੋਰ ਹੈ। ਇਹ ਇਹ ਇਸ ਕਰਕੇ ਨਹੀਂ ਦੱਸਣੀ ਇਹਨਾਂ ਨੂੰ, ਪਹਿਲਾਂ ਜ਼ੋਰ ਲਾ ਲੈਣ ਦੇ ਬਾਅਦ 'ਚ ਦੱਸਣਾ ਕੀ ਕੀ ਗੱਲ ਹੈ, ਇਹ ਕੀ ਹੈ, ਇਹਦੇ ਵਿੱਚ ਸੱਚਾਈ ਹੈ, ਬੁੱਝਣ ਵਾਲੀ ਗੱਲ ਹੈ, ਇਹ ਬਾਅਦ 'ਚ ਦੱਸਾਂਗੇ ਕਿਤੇ। ਪਹਿਲਾਂ ਜ਼ੋਰ ਤਾਂ ਲਾ ਲੈਣੇ, ਦੇਖ ਤਾਂ ਲਈ ਇਹਨਾਂ ਦੇ ਪੱਲੇ ਕੀ ਹੈ, ਇਹਨਾਂ ਦੇ ਪੱਲੇ ਕੀ ਹੈ। ਹਾਂਜੀ,
ਦੁਰਗਾ ਪਾਠ ਬਣਾਇਆ ਸਭੇ ਪੌੜੀਆਂ।
ਇਹ ਸਾਰਾ ਹੀ ਦੁਰਗਾ ਦਾ ਪਾਠ ਹੈ। ਉਹ ਪਹਿਲੀ ਪੌੜੀ ਵੀ ਦੁਰਗਾ ਦਾ ਪਾਠ ਹੈ। ਜਦ ਤੇ ਰੌਲਾ ਪੈ ਗਿਆ, ਜਦ ਤੇ ਪਹਿਲੀ ਪੌੜੀ ਨੂੰ ਪੌੜੀ ਕਹਿਣ ਤੇ ਹਟ ਗਏ। ਪਹਿਲਾਂ ਜਾਂ ਅਰਦਾਸ ਕਰਦੇ ਹੁੰਦੇ ਸੱਠ ਸਾਲ ਤੇ ਪਹਿਲਾਂ, ਪੰਜਾਹ ਸਾਲ ਤੱਕ, ਤਾਂ ਕਹਿੰਦੇ ਪੌੜੀ ਬੋਲ ਕੇ ਅਰਦਾਸ ਸ਼ੁਰੂ ਕਰਦੇ ਸੀ।
ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਰ ਸ੍ਰੀ ਭਗਉਤੀ ਕੀ ਜੀ ਕੀ ਪਾਤਸ਼ਾਹੀ ਦਸਵੀਂ ਪੌੜੀ।
ਜੀ ਕੀ
ਪ੍ਰਥਮ ਭਗਉਤੀ ਸਿਮਰ ਕੇ Guru Nanak ਲਈ ਧਿਆਏ। ਪੌੜੀ ਬੋਲਣ ਤੇ ਹਟਾਏ ਨੇ ਇਹਨਾਂ ਨੇ ਜਿਹੜੇ ਪੁਜਾਰੀ ਬੈਠੇ ਨੇ ਅੰਮ੍ਰਿਤਸਰ, ਤਾਂ ਕਿ ਦੁਰਗਾ ਨੂੰ ਕੱਟ ਦੋ ਕਿ ਉਹਨਾਂ ਨੂੰ ਗਿਆਨ ਹੈ ਨਹੀਂ ਨਾ। ਇਹ ਫਿਰ ਲਿਆ ਕਿਉਂ ਫਿਰ ਵਿੱਚ? ਜੇ ਦੁਰਗਾ ਦਾ ਪਾਠ ਹੈ, ਦੁਰਗਾ ਦੂਜੀ ਦੇਵੀ ਹੈ, ਇਹ ਲਿਆ ਕਿਉਂ ਨਹੀਂ? ਦੱਸਣ ਦੁਰਗਾ ਕੀ ਹੈ, ਕਿਉਂ ਨਹੀਂ ਦੱਸਿਆ ਇਹਨਾਂ ਨੇ ਹੁਣ ਤਾਈਂ? ਉਹ ਪੁੱਛਦੇ ਸੀ ਦੁਰਗਾ ਕੀ ਹੈ, ਐਕਸਪਲੇਨ ਕਿਉਂ ਨਹੀਂ ਕੀਤਾ ਇਹਨਾਂ ਨੇ? ਪਹਿਲੀ ਪੌੜੀ ਵੀ ਦੁਰਗਾ ਦਾ ਪਾਠ ਹੈ, ਉਹਨੂੰ ਇਹ ਮਿਸਯੂਜ਼ ਕਰਦੇ ਨੇ Guru ਦੇ ਵਾਸਤੇ। ਇਹ ਤਾਂ ਤਾਂ ਮਰਦੇ ਨੇ, ਇਹਨਾਂ ਦੀ ਮੌਤ ਤਾਂ ਤਾਂ ਹੈ। ਦੁਰਗਾ ਵਾਲੀ ਪੌੜੀ, Gurmat ਵਾਲੀ ਪੌੜੀ ਗੁਰੂਆਂ ਨਾਲ ਲਾਤੀ, Guru Gurmat ਦੇ ਬਰਾਬਰ ਕਰਤੇ ਆ ਉਦੋਂ ਉੱਤੇ ਕਰਤੇ, ਵਿਅਕਤੀ ਨੂੰ ਹੀ Gurmat ਬਣਾਤਾ। ਉਹ ਵਿਅਕਤੀਆਂ ਨੇ Gurmat ਤਾਂ ਲਈ ਹੈ, ਗੁਰ ਕੀ ਮਤ ਤੂੰ ਲੇਹੋ ਇਆਣੇ ਭਗਤ ਬਿਨਾ ਬਹੁ ਡੁੱਬੇ।
ਇਆਣੇ ਸਿਆਣੇ
ਉਹ ਇਹ Gurmat ਨੇ ਤਾਂ ਤਾਰੇ ਨੇ, ਉਹ ਬਚਾਏ ਨੇ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸਾ ਹੋਈ ਕਾਹਦੇ ਸਹਾਇ?
ਸਹਾਇ।
ਭਵ ਸਾਗਰ ਤਰਨ ਵਾਸਤੇ ਸਹਾਇ ਹੋਈ। ਇਹ Gurmat ਨਾ ਹੁੰਦੀ ਅੰਗਦ ਦਾ ਕੀ ਬਣਨਾ ਸੀ? ਉਹਦਾ ਦੇਵੀ ਦਾ ਪੁਜਾਰੀ ਸੀ। ਅਮਰਦਾਸ ਦਾ ਕੀ ਬਣਨਾ ਸੀ? ਉਹਦਾ ਗੰਗਾ ਦਾ ਪੁਜਾਰੀ ਸੀ। ਸੱਚ ਲਿਖਿਆ ਹੈ ਦਸਮ ਪਾਤਸ਼ਾਹ ਨੇ। ਸੱਚ ਲਿਖਣਾ ਬੜਾ ਔਖਾ ਹੈ, ਠੀਕ ਹੈ, ਪਰ ਲੱਗੇ ਤਾਂ ਲੜ Gurmat ਦੇ ਤਾਂ ਹੀ ਇਸ ਪਦਵੀ ਨੂੰ ਪਹੁੰਚੇ। ਸੱਚ ਹੈ, ਜੇ Gurmat ਦੇ ਲੜ ਨਾ ਲੱਗਦੇ ਫਿਰ ਕੀ ਹੁੰਦਾ? ਫਿਰ ਰਹਿ ਗਏ ਤੇ ਇੱਥੇ ਦੇ ਇੱਥੇ। ਸੱਚ ਹੈ। ਇਹ ਮਨਮੁਖ ਇਹ ਗੱਲ ਦਾ ਇਮੇਜਿਨ ਕਰਕੇ ਕਿਵੇਂ ਦੇਖ ਲੈਣਗੇ? ਤਾਂ ਅੰਨੇ ਨੇ, ਅੰਨੇ ਵੀ ਨੇ, ਬੋਲੇ ਵੀ ਨੇ। ਜੇ Gurmat ਦੇ ਲੜ ਲੱਗੇ ਭਵ ਸਾਗਰ ਤਰ ਗਏ। ਤੇ ਜਿਹੜੇ ਇਹਨਾਂ ਭਗਤੀ ਨਹੀਂ ਲਈ Guru ਅਮਰਦਾਸ ਦੇ ਨਾਲ ਦਿਆਂ ਨੇ, ਜਿਨ੍ਹਾਂ ਖਾਤਰੋਂ ਲਿਖਦੇ ਨੇ ਚਿੱਟੇ ਜਿਨ ਕੇ ਕੱਪੜੇ, ਆਪਣੇ ਵੀ ਚਿੱਟੇ ਸੀ ਇਹਨਾਂ ਦੇ ਕੱਪੜੇ, ਉਹਨਾਂ ਦੇ ਨਾਲ ਸੀ। ਨਾਲ ਦਿਆਂ ਨੂੰ ਸਮਝਾਇਆ ਇੱਧਰ ਆ ਜਾਓ, ਮੰਨੇ ਨਹੀਂ। ਫਿਰ ਕੀ ਕਹਿੰਦੇ? ਚਿੱਟੇ ਜਿਨ ਕੇ ਕੱਪੜੇ ਮੈਲੇ ਚਿੱਤ, ਚਿੱਤ ਮੈਲੇ ਨੇ ਉਹਨਾਂ ਦੇ। ਮਨ ਮੈਲਾ ਹੋਵੇ ਕੋਈ ਗੱਲ ਨਹੀਂ, ਇਲਾਜ ਹੈ। ਚਿੱਤ ਮੈਲਾ ਹੋ ਜਾਏ ਕੋਈ ਇਲਾਜ ਹੈ ਨਹੀਂ। ਮਨ ਮੈਲੇ ਦਾ ਇਲਾਜ ਹੈ, ਚਿੱਤ ਮੈਲੇ ਦਾ ਇਲਾਜ ਨਹੀਂ ਹੈ।
ਜੇ ਚਿੱਤ ਵੀ ਨਾ ਮੰਨੇ ਨਾ ਸ਼ੁੱਧ ਹੋਣਾ, ਫਿਰ ਨਹੀਂ ਇਲਾਜ ਕੋਈ। ਜੇ ਮੈਂ ਉਹ ਨਹੀਂ ਮੰਨਦਾ ਮੇਰਾ ਮਨ ਸ਼ੁੱਧ, ਆਪਣਾ ਮੈਂ ਮਨ ਠੀਕ ਕਰਨਾ, ਤੇ ਦੂਆ ਕਿਵੇਂ ਕਰ ਦੂਗਾ? ਮਨ ਨੂੰ ਆਪਣੇ ਨੂੰ ਆਪ ਹੀ ਬਣਾ ਸਕਦਾ, ਦੂਆ ਨਹੀਂ ਬਣਾ ਸਕਦਾ ਮਨ ਨੂੰ। ਜਿੱਦਣ ਮਨ ਬਦਲਣਾ, ਜਿਹਦਾ ਮਨ ਹੈ ਉਹਦੀ ਮਰਜ਼ੀ ਨਾਲੇ ਬਦਲਣਾ, ਵਰਨਾ ਮਨ ਨਹੀਂ ਬਦਲ ਸਕਦਾ ਕਿਸੇ ਦਾ। ਮਨ ਹੀ ਤੇ ਮਨ ਉਹਦਾ ਹੀ ਜਿਹੜਾ ਅੱਧਾ ਮਨ ਹੈ ਨਾ, ਅੰਦਰਲਾ ਚਿੱਤ, ਉਸ ਮਨ ਨੂੰ ਉਹ ਬਣਾ ਸਕਦਾ, ਕੋਈ ਨਹੀਂ ਬਣਾ ਸਕਦਾ।
ਮਾਨਿਆ।
ਮਨ ਜਦ ਮਨ ਦੇ ਵਿੱਚ ਸਮਾਉਂਦਾ ਨਾ, ਮਨ ਮਨ ਦੇ ਵਿੱਚ ਸਮਾ ਸਕਦਾ ਹੈ ਜਾ ਕੇ, ਹੋਰ ਤਾਂ ਕੋਈ ਇਲਾਜ ਨਹੀਂ ਹੈ ਇਹਦਾ। ਚਿੱਟੇ ਜਿਨਕੇ ਕੱਪੜੇ ਮੈਲੇ ਚਿੱਤ ਕਠੋਰ ਜੀਓ, ਇਸ ਕਰਕੇ ਕਠੋਰ ਨੇ ਉਹ, ਪੱਥਰ ਦੇ ਨੇ ਉਹ, ਤਰ ਜਾਂਦੇ ਪੱਥਰ ਵੀ ਮੁਗਧ ਨੇ।
ਕਠੋਰ ਜੀਉ।
ਜਿਹੜਾ ਪੱਥਰ ਹੁੰਦਾ ਮੁਗਧ ਹੁੰਦਾ ਅਸਲ 'ਚ, ਮੁਗਧ ਨੂੰ ਪੱਥਰ ਕਿਹਾ ਹੋਇਆ। ਪਸ਼ੂ ਪ੍ਰੇਤ ਪਾਥਰ ਮੁਗਧ ਕੋ ਤਾਰੈ। ਉਹ ਮੁਗਧ ਤਾਂ ਹੈ, ਉਹ ਆਪਣਾ ਨਹੀਂ ਪਛਾਣ ਲਿਆ ਵੀ ਤੈਨੂੰ ਲਾਭ ਕੀ ਚਾ ਨੁਕਸਾਨ ਕੀ ਚਾ, ਅੜਿਆ ਹੋਇਆ।